ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਪੰਜਾਬ ਦੇ ਵਿੱਚ ਲੜਕੇ ਲੜਕੀਆਂ ਦੇ ਹੋ ਰਹੇ ਵਿਆਹਾਂ ਨੂੰ ਲੈ ਕੇ ਔਰ ਵਿਆਹਾਂ ਤੋਂ ਪਹਿਲਾਂ ਕਿਹੜੇ-ਕਿਹੜੇ ਪੜਾਅ ਨੇ, ਵਰ ਦੀ ਚੋਣ ਕਿਵੇਂ ਕਰਨੀ ਹੈ, ਵੇਖ ਵਿਖਾਵਾ ਕਿਵੇਂ ਹੋਣਾ ਹੈ, ਰੋਕਾ ਕਿਵੇਂ ਕਰਨਾ ਹੈ, ਇਹ ਸਾਰਾ ਹੀ ਕੁਝ ਕਿਸ ਤਰ੍ਹਾਂ ਹੁੰਦਾ ਹੈ, ਅੱਜ ਇਸ ਐਪੀਸੋਡ ਦੇ ਵਿੱਚ ਮੈਂ ਡਿਟੇਲ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਦੇ ਪਿੰਡਾਂ ਦੇ ਵਿਆਹਾਂ ਦੀ ਜੇ ਗੱਲ ਕਰੀਏ ਤਾਂ ਸੱਚਮੁੱਚ ਬਹੁਤ ਹੀ ਕਹਿ ਸਕਦੇ ਹਾਂ ਕਿ ਇੱਕ ਅਜਿਹਾ ਕੰਮ ਹੈ, ਇੱਕ ਅਜਿਹੀ ਪ੍ਰਕਿਰਿਆ ਹੈ ਜਿਸ ਪ੍ਰਕਿਰਿਆ ਦਾ ਹਰ ਕੋਈ ਆਨੰਦ ਲੈਣਾ ਚਾਹੁੰਦਾ ਹੈ। ਵੈਸੇ ਸਿਆਣੇ ਤਾਂ ਇਹੀ ਕਹਿੰਦੇ ਆ ਕਿ ਸ਼ਾਦੀ ਤਾਂ ਇੱਕ ਇਹੋ ਜਿਹਾ ਲੱਡੂ ਆ ਜਿਹੜਾ ਖਾਂਦਾ ਉਹ ਵੀ ਪਛਤਾਉਂਦਾ ਹੈ ਤੇ ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ ਹੈ। ਲੇਕਿਨ ਵਿਆਹ ਤੋਂ ਬਿਨਾਂ ਜ਼ਿੰਦਗੀ ਵੀ ਅਧੂਰੀ ਹੈ ਦੋਸਤੋ। ਜ਼ਿੰਦਗੀ ਦੇ ਵਿੱਚ ਜੀਵਨ ਸਾਥੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜ਼ਿੰਦਗੀ ਦੇ ਵਿੱਚ ਜਿਸ ਸ਼ਖਸੀਅਤ ਦਾ, ਜਿਸ ਸ਼ਖਸ ਦਾ ਜੀਵਨ ਸਾਥੀ ਉਸ ਤੋਂ ਦੂਰ ਹੈ ਜਾਂ ਜਿਨ੍ਹਾਂ ਦੇ ਜੀਵਨ ਸਾਥੀ ਇਸ ਦੁਨੀਆ ਤੋਂ ਜਾ ਚੁੱਕੇ ਨੇ, ਕਦੇ ਉਹਨਾਂ ਕੋਲ ਬੈਠ ਕੇ ਉਹਨਾਂ ਦੇ ਜੀਵਨ ਸਾਥੀ ਦੀ ਇੰਪੋਰਟੈਂਸ ਪੁੱਛ ਕੇ ਵੇਖੋ। ਇਹ ਵੱਖਰੀ ਗੱਲ ਹੈ ਕਿ ਜਿਉਂਦੇ ਜੀ ਆਪਾਂ ਲੋਕ ਜ਼ਿਆਦਾ ਕਦਰ ਨਹੀਂ ਕਰਦੇ, ਲੇਕਿਨ ਉਹਨਾਂ ਦੀ ਕਮੀ ਉਦੋਂ ਮਹਿਸੂਸ ਹੁੰਦੀ ਹੈ ਜਦੋਂ ਉਹ ਸਾਡੇ ਕੋਲ ਨਹੀਂ ਹੁੰਦਾ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਦੱਸਾਂਗਾ ਕਿ ਵਿਆਹ ਤੋਂ ਪਹਿਲਾਂ ਕੀ ਹੁੰਦਾ ਹੈ। ਖੈਰ, ਅੱਜ ਦੇ ਦੌਰ ਦੀ ਜੇ ਗੱਲ ਕਰੀਏ ਤੇ ਵਿਆਹ ਦੇ ਵਿੱਚ ਤਾਂ ਮਾਂ-ਬਾਪ ਨੂੰ ਵੀ ਅੱਜ ਦਿਆਂ ਨੂੰ ਪਤਾ ਨਹੀਂ ਹੈ ਕਿ ਸਾਡੇ ਬੱਚੇ ਸਾਨੂੰ ਆਪਣੇ ਵਿਆਹ ਤੇ ਬੁਲਾਉਣਗੇ ਜਾਂ ਨਹੀਂ। ਇਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ। ਲੇਕਿਨ ਅੱਜ ਵੀ ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜੋ ਆਪਣੇ ਬੱਚਿਆਂ ਦੀ ਖੁਦ ਮਤਲਬ ਸ਼ਾਦੀ ਕਰਦੇ ਨੇ, ਉਹਨਾਂ ਵਾਸਤੇ ਲੜਕਾ ਲੜਕੀ ਲਈ ਵੇਖਦਾ ਹੈ, ਲੜਕੀਆਂ ਲੜਕੀ ਵਾਸਤੇ। ਮਤਲਬ ਜੇ ਲੜਕੇ ਦਾ ਵਿਆਹ ਕਰਨਾ ਤੇ ਲੜਕੀ ਵੇਖਦੇ ਨੇ, ਜੇ ਲੜਕੀ ਦਾ ਕਰਨਾ ਤਾਂ ਲੜਕਾ ਵੇਖਦੇ ਨੇ। ਅੱਜ ਵੀ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਮਾਂ-ਬਾਪ ਨੂੰ ਹੀ ਇਹ ਜ਼ਿੰਮੇਵਾਰੀ ਸੌਂਪੀ ਰੱਖਦੇ ਨੇ। ਫਿਰ ਮਾਂ-ਬਾਪ ਸਭ ਤੋਂ ਪਹਿਲਾਂ ਵਰ ਦੀ ਚੋਣ ਕਰਦੇ ਨੇ ਕਿ ਮੇਰੀ ਬੇਟੀ ਜਾਂ ਮੇਰੇ ਬੇਟੇ ਵਾਸਤੇ ਕਿਸ ਤਰ੍ਹਾਂ ਦਾ ਵਰ ਹੋਣਾ ਚਾਹੀਦਾ ਹੈ। ਵਿਆਹ ਤੋਂ ਪਹਿਲਾਂ ਸਭ ਤੋਂ ਵੱਡਾ ਅਹਿਮ ਕਾਰਜ ਹੁੰਦਾ ਹੈ ਵਰ ਦੀ ਚੋਣ। ਇਹ ਸਭ ਤੋਂ ਔਖਾ ਕੰਮ ਹੈ ਕਿਉਂਕਿ ਕੁੜੀ ਮੁੰਡੇ ਦੇ ਹਾਣ ਦਾ ਰਿਸ਼ਤਾ ਲੱਭਣਾ, ਪਰਿਵਾਰਕ ਤੰਦਾਂ ਦਾ ਮਿਲਣਾ ਇਹ ਬਹੁਤ ਹੀ ਜ਼ਰੂਰੀ ਹੈ, ਜੋ ਰਿਸ਼ਤਾ ਕਰਨ ਵੇਲੇ ਅਕਸਰ ਦੇਖਿਆ ਜਾਂਦਾ ਹੈ। ਰਿਸ਼ਤਾ ਕਰਨ ਵੇਲੇ ਆਮ ਤੌਰ ਤੇ ਕੁੜੀ ਦੇ ਸੁਹੱਪਣ ਅਤੇ ਮੁੰਡੇ ਦੀ ਜਾਇਦਾਦ ਨੂੰ ਪ੍ਰਮੁੱਖਤਾ ਦਿੱਤੀ ਜਾਂਦੀ ਹੈ ਅਤੇ ਪੁਰਾਣੇ ਸਮੇਂ ਵਿੱਚ ਰਿਸ਼ਤਾ ਨਾਈ, ਪ੍ਰੋਹਤ, ਪਾਂਧੇ ਹੀ ਕਰਵਾਇਆ ਕਰਦੇ ਸਨ। ਲੋਕੀ ਉਹਨਾਂ ਦੇ ਕਹਿਣ ਤੇ ਹੀ ਰਿਸ਼ਤੇ ਕਰ ਦਿੰਦੇ ਸੀ ਔਰ ਵਿਚੋਲਾ ਰਿਸ਼ਤਾ ਕਰਵਾਉਣ ਵਿੱਚ ਅਹਿਮ ਕੜੀ ਮੰਨਿਆ ਜਾਂਦਾ ਸੀ ਪੁਰਾਣੇ ਸਮੇਂ ਦੇ ਵਿੱਚ। ਰਿਸ਼ਤੇ ਅੱਜ ਵੀ ਲੈ ਕੇ ਆਉਂਦੇ ਨੇ ਰਿਸ਼ਤੇਦਾਰ, ਇਹ ਨਹੀਂ ਹੈ ਕਿ ਅੱਜ ਨਹੀਂ ਆਉਂਦੇ, ਅੱਜ ਵੀ ਆਉਂਦੇ ਨੇ। ਬਹੁਤ ਸਾਰੇ ਲੜਕੇ ਲੜਕੀਆਂ ਦੇ ਇਸੇ ਤਰ੍ਹਾਂ ਹੀ ਵਿਚੋਲੇ ਹੀ ਰਿਸ਼ਤੇ ਪੈਦਾ ਕਰਦੇ ਨੇ। ਜਦੋਂ ਆ ਕੇ ਫਿਰ ਦੱਸਦਾ ਹੈ ਤਾਂ ਫਿਰ ਕੀ ਹੁੰਦਾ ਹੈ? ਫਿਰ ਹੁੰਦੀ ਹੈ ਜੀ ਮਤਲਬ ਵੇਖ ਵਿਖਾਵਾ। ਫਿਰ ਇੱਕ ਤਾਰੀਖ ਤੈਅ ਕੀਤੀ ਜਾਂਦੀ ਹੈ ਲੜਕੀ ਦੇ ਪਰਿਵਾਰ ਵੱਲੋਂ, ਲੜਕੇ ਦੇ ਪਰਿਵਾਰ ਵੱਲੋਂ ਵੀ ਆਪਾਂ ਕਿਸੇ ਨਾ ਕਿਸੇ ਧਾਰਮਿਕ ਸਥਾਨ ਤੇ ਜਾਂ ਹੋਟਲ 'ਚ ਜਾ ਕੇ ਆਪਾਂ ਇੱਕ ਵਾਰੀ ਪਰਿਵਾਰ ਦੇ ਨਾਲ ਮੇਲ ਮਿਲਾਪ ਕਰ ਲਈਏ। ਇਸ ਬਹਾਨੇ ਲੜਕਾ ਲੜਕੀ ਨੂੰ ਵੇਖ ਲਏਗਾ ਔਰ ਲੜਕੀ ਲੜਕੇ ਨੂੰ ਵੇਖ ਲਏਗਾ। ਜੇਕਰ ਮਾਂ-ਬਾਪ ਨੂੰ ਰਿਸ਼ਤਾ ਪਸੰਦ ਆ ਜਾਂਦਾ ਹੈ ਤੇ ਆਮ ਤੌਰ ਤੇ ਮੁੰਡੇ ਤੇ ਕੁੜੀ ਨੂੰ ਇੱਕ ਦੂਜੇ ਨੂੰ ਵਿਖਾਉਣ ਦੀ ਜਿਹੜੀ ਰਸਮ ਅਦਾ ਕੀਤੀ ਜਾਂਦੀ ਹੈ। ਭਾਵੇਂ ਸਭ ਕੁਝ ਰਸਮੀ ਹੀ ਹੁੰਦਾ ਹੈ, ਪਰ ਮੁੰਡਾ ਕੁੜੀ ਜੇ ਇੱਕ ਦੂਜੇ ਤੇ ਝਾਤੀ ਮਾਰ ਲੈਣ ਤਾਂ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਜੀਵਨ ਸਾਥੀ ਕਿਸ ਤਰ੍ਹਾਂ ਦਾ ਹੈ। ਦੋਸਤੋ, ਗੁਣ ਤਾਂ ਵੈਸੇ ਅਕਲ ਦੇ ਹੀ ਹੁੰਦੇ ਨੇ, ਰੰਗ ਰੂਪ ਨੂੰ ਵੀ ਅੱਜ ਕੱਲ੍ਹ ਬੜੀ ਮਤਲਬ ਪਹਿਲ ਦਿੱਤੀ ਜਾਂਦੀ ਹੈ। ਮੁੰਡਾ ਕੁੜੀ ਉਹਨਾਂ ਦੇ ਨਾਲ ਨੱਕ ਬੁੱਲ ਨਹੀਂ ਵੱਟ ਸਕਦੇ। ਤੁਸੀਂ ਆਪਣੀ ਮਰਜ਼ੀ ਦੇ ਨਾਲ ਹੀ ਮਾਂ-ਬਾਪ ਦੇ ਕਹਿਣ ਤੇ ਤੁਸੀਂ ਜਿੰਨਾ ਕਰਨਾ ਕਰੋ, ਲੇਕਿਨ ਅੱਜ ਤੁਸੀਂ ਦੋਨੇ ਇੱਕ ਦੂਜੇ ਦੇ ਸਾਹਮਣੇ ਹੋ ਔਰ ਜੇਕਰ ਤੁਹਾਨੂੰ ਇੱਕ ਦੂਜੇ ਦੇ ਵਿੱਚ ਇੱਕ ਦੂਜੇ ਦੇ ਨਾਲ ਗੱਲ ਕਰਨ ਦੀ ਲੋੜ ਹੈ ਤੇ ਗੱਲਬਾਤ ਕਰ ਸਕਦੇ ਹੋ, ਪੁੱਛ ਗਿੱਛ ਸਕਦੇ ਹੋ। ਇਹ ਖੁੱਲ੍ਹ ਹੁੰਦੀ ਸੀ ਮਾਤਾ ਪਿਤਾ ਵੱਲੋਂ। ਲੇਕਿਨ ਜੇਕਰ ਮਤਲਬ ਨਹੀਂ ਕੋਈ ਗੱਲ ਬਣਦੀ ਤਾਂ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਸੀ ਵੀ ਚਾਹ ਨਹੀਂ ਉਦੋਂ ਤੱਕ ਨਹੀਂ ਪੀਤੀ ਜਾਂਦੀ ਸੀ ਜਦੋਂ ਤੱਕ ਯੈਸ ਜਾਂ ਨੋ ਨਹੀਂ ਸੀ ਹੁੰਦੀ। ਜੇਕਰ ਨੋ ਆ ਤੇ ਇਹਦਾ ਮਤਲਬ ਉਹ ਚਾਹ ਨਹੀਂ ਸੀ ਪੀਂਦੇ, ਜੇ ਯੈਸ ਹੈ ਤਾਂ ਫਿਰ ਚਾਹ ਜਿਹੜੀ ਹੈ ਉਹ ਪਿਲਾਈ ਜਾਂਦੀ ਸੀ। ਹੁਣ ਜੇ ਯੈਸ ਹੋ ਗਈ ਤਾਂ ਫਿਰ ਰੋਕਾ, ਠਾਕਾ, ਸ਼ਗਨ ਤੇ ਮੰਗਣਾ, ਇਹ ਚਾਰ ਸ਼ਬਦ ਨੇ। ਰੋਕਾ, ਠਾਕਾ, ਸ਼ਗਨ ਤੇ ਮੰਗਣਾ ਲਗਭਗ ਇੱਕੋ ਹੀ ਕਿਸਮ ਹੈ, ਨਾਮ ਇਹਨਾਂ ਦੇ ਜ਼ਰੂਰ ਅਲੱਗ-ਅਲੱਗ ਨੇ। ਇਸ ਦੇ ਵਿੱਚ ਲੜਕੇ ਦੇ ਘਰ ਵਾਲੇ ਲੜਕੀ ਦੇ ਘਰ ਜਾ ਕੇ ਸ਼ਗਨ ਤੇ ਹੋਰ ਸਮਾਨ ਦੇ ਕੇ ਆਉਂਦੇ ਨੇ। ਫਿਰ ਛੁਹਾਰਾ ਲਾਉਣ ਦੀ ਰਸਮ ਨਿਭਾਈ ਜਾਂਦੀ ਹੈ। ਇਸ ਵਿੱਚ ਲੜਕੀ ਦਾ ਪਿਤਾ ਲੜਕੇ ਦੇ ਹੱਥ ਤੇ ਸਵਾ ਰੁਪਈਆ ਧਰਦਾ ਹੈ ਤੇ ਸੁੱਕੇ ਮੇਵੇ ਉਸ ਦੀ ਝੋਲੀ ਪਾਉਂਦਾ ਹੈ। ਪਰ ਅੱਜ ਕੱਲ੍ਹ ਇਸ ਰਸਮ ਦੇ ਉੱਪਰ ਬਹੁਤ ਸਾਰੇ ਪੈਸੇ ਖਰਚੇ ਜਾਂਦੇ ਨੇ। ਵਿਆਹ ਸਮੇਂ ਮੁੰਡੇ ਵਾਲੇ ਘਰ ਘੋੜੀਆਂ ਅਤੇ ਕੁੜੀ ਦੇ ਘਰ ਦੇ ਵਿੱਚ ਸੁਹਾਗ ਗਾਏ ਜਾਂਦੇ ਨੇ। ਵਿਆਹ ਤੋਂ ਪਹਿਲਾਂ ਤਿਉਹਾਰ ਭੇਜਣ ਦੀ ਵੀ ਇੱਕ ਰਸਮ ਹੈ। ਜੇਕਰ ਮੈਰਿਜ ਹੋ ਗਈ ਤਾਂ ਠੀਕ ਹੈ, ਜੇ ਨਹੀਂ ਹੋਈ ਤਾਂ ਲੜਕੇ ਦੇ ਘਰੋਂ ਆਪਣੀ ਬਹੂ ਵਾਸਤੇ ਕੋਈ ਤਿਉਹਾਰ ਹੋਵੇ ਤਾਂ ਉਸ ਦੇ ਮੁਤਾਬਕ ਜਿਹੜਾ ਉਹਨਾਂ ਨੂੰ ਲੀੜਾ ਕੱਪੜਾ ਭੇਜਿਆ ਜਾਂਦਾ ਹੈ। ਅੱਜ ਕੱਲ੍ਹ ਦੇ ਵਿਆਹ ਤੋਂ ਪਹਿਲਾਂ ਤਿਉਹਾਰ ਦਾ ਰਿਵਾਜ ਵੀ ਹੈ ਔਰ ਜਿਵੇਂ ਕਰਵਾ ਚੌਥ ਹੈ ਤੇ ਸਹੁਰਿਆਂ ਦੇ ਵੱਲੋਂ ਕੁੜੀ ਨੂੰ ਵਰਤ ਦਾ ਸਮਾਨ ਭੇਜਿਆ ਜਾਂਦਾ ਹੈ ਤੇ ਸਾਉਣ ਦੇ ਮਹੀਨੇ ਵਿੱਚ ਸਹੁਰਿਆਂ ਵੱਲੋਂ ਕੁੜੀ ਨੂੰ ਸਾਵਣ ਦੀਆਂ ਤੀਆਂ ਦੇ ਤਿਉਹਾਰ ਲਈ ਭੇਜਿਆ ਜਾਂਦਾ ਹੈ, ਜਿਸ ਦੇ ਵਿੱਚ ਮਠਿਆਈ, ਫਲ, ਕੁੜੀ ਦੇ ਕੱਪੜੇ, ਗਹਿਣੇ, ਮਹਿੰਦੀ, ਚੂੜੀਆਂ, ਹੋਰ ਸਮਾਨ ਜਿਹੜਾ ਹੈ ਉਹ ਭੇਜਿਆ ਜਾਂਦਾ ਹੈ। ਮਤਲਬ ਕਹਿ ਸਕਦੇ ਹਾਂ ਕਿ ਵਿਆਹ ਤੋਂ ਪਹਿਲਾਂ ਜੇਕਰ ਬਹੂ ਆਪਣੇ ਮਾਪੀ ਹੈ ਤਾਂ ਲੜਕੇ ਦੇ ਪਰਿਵਾਰ ਵੱਲੋਂ ਇਹ ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ। ਹੁਣ ਇੱਕ ਬੜੀ ਅਹਿਮ ਰਸਮ ਹੈ ਸਾਹਾ ਕੱਢਣਾ। ਮਤਲਬ ਸਾਹਾ ਕੱਢਣ ਦਾ ਮਤਲਬ ਹੁੰਦਾ ਹੈ ਕਿ ਵਿਆਹ ਵਾਸਤੇ ਤਾਰੀਖ ਤੈਅ ਕਰਨੀ। ਵਿਆਹ ਲਈ ਚੰਗੇ ਸਮਝੇ ਜਾਂਦੇ ਮਹੀਨਿਆਂ ਵਿੱਚ ਸਾਹਾ ਸੋਧਿਆ ਜਾਂਦਾ ਹੈ, ਜੋ ਹਿੰਦੂਆਂ ਵਿੱਚ ਤਾਰੇ ਡੁੱਬੇ ਹੋਣ ਜਾਂ ਸ਼ਰਾਧਾਂ ਦੇ ਵਿੱਚ ਅਜਿਹੇ ਕਾਰਜ ਕਰਨੋਂ ਵਰਜਿਤ ਹੁੰਦੇ ਹਨ ਔਰ ਸਾਹਾ ਨਹੀਂ ਕੱਢਿਆ ਜਾਂਦਾ ਹੈ। ਔਰ ਖੈਰ ਅੱਜ ਕੱਲ ਤਾਂ ਸਭ ਕੁਝ ਚੱਲੀ ਜਾਂਦਾ ਹੈ, ਬਹੁਤ ਕੁਝ ਚੇਂਜ ਹੋ ਗਿਆ ਹੈ। ਮਤਲਬ ਇਹ ਚੀਜ਼ਾਂ ਨੂੰ ਦੇਖਿਆ ਜਾਂਦਾ ਸੀ। ਸਾਹਾ ਜਦੋਂ ਮਤਲਬ ਕਢਵਾਇਆ ਜਾਂਦਾ ਸੀਗਾ ਤਾਂ ਸਿੱਖ ਪਰਿਵਾਰ ਆਮ ਤੌਰ ਤੇ ਬਾਬਾ ਜੀ ਦੀ ਜੰਤਰੀ ਵੇਖ ਕੇ ਵਿਆਹ ਦਾ ਦਿਨ ਕੱਢ ਦਿੰਦੇ ਸੀ ਅਤੇ ਬਹੁਤ ਵਿਚਾਰਾਂ ਨਾ ਕਰਨ ਵਾਲੇ ਜਿਹੜੇ ਪਰਿਵਾਰ ਨੇ ਐਤਵਾਰ ਦੀ ਛੁੱਟੀ ਵੇਖ ਕੇ ਵਿਆਹ ਦਾ ਦਿਨ ਨਿਸ਼ਚਿਤ ਕਰ ਲੈਂਦੇ ਸਨ। ਜਿਹੜਾ ਵਿਆਹ ਦਾ ਦਿਨ ਨਿਸ਼ਚਿਤ ਕਰੇ ਉਸ ਨੂੰ ਸ਼ਗਨ ਦੇ ਵਜੋਂ ਮਤਲਬ ਕੁਛ ਨਾ ਕੁਛ ਦਿੱਤਾ ਜਾਂਦਾ ਸੀ। ਦੋਸਤੋ, ਉਸ ਤੋਂ ਬਾਅਦ ਫਿਰ ਵਿਆਹ ਹੋ ਜਾਂਦਾ ਹੈ। ਵਿਆਹ ਹੋਣ ਤੋਂ ਬਾਅਦ ਮਤਲਬ ਵਿਆਹ ਜਦੋਂ ਸਾਹਾ ਕੱਢਿਆ ਜਾਂਦਾ ਹੈ, ਫਿਰ ਇੱਕ ਚਿੱਠੀ ਦੀ ਰਸਮ ਜਿਹੜੀ ਹੈ ਉਹ ਭੇਜੀ ਜਾਂਦੀ ਹੈ, ਚਿੱਠੀ ਭੇਜੀ ਜਾਂਦੀ ਹੈ। ਮਤਲਬ ਇਹ ਸਾਹਾ ਕਢਵਾਉਣ ਤੋਂ ਬਾਅਦ ਅਹਿਮ ਕੰਮ ਹੁੰਦਾ ਚਿੱਠੀ ਭੇਜਣਾ। ਇਹ ਕੰਮ ਵਿਚੋਲਾ ਜਾਂ ਨਾਈ ਕਰਦਾ ਹੈ। ਸਾਹੇ ਚਿੱਠੀ ਕੁੜੀ ਵਾਲਿਆਂ ਦੇ ਵੱਲੋਂ ਮੁੰਡੇ ਵਾਲਿਆਂ ਨੂੰ ਭੇਜੀ ਜਾਂਦੀ ਹੈ, ਜਿਸ ਦੇ ਵਿੱਚ ਆਪਣੀ ਸਮਰੱਥਾ ਦਰਸਾਉਂਦੇ ਹੋਏ ਬਰਾਤ ਦੀ ਗਿਣਤੀ, ਵਿਆਹ ਦਾ ਦਿਨ ਆਦਿ ਲਿਖਿਆ ਹੁੰਦਾ ਹੈ। ਸਾਹੇ ਚਿੱਠੀ ਲਿਜਾਣ ਵਾਲੇ ਨੂੰ ਦੋਹਾਂ ਧਿਰਾਂ ਦੇ ਵੱਲੋਂ ਸ਼ਗਨ ਦਿੱਤੇ ਜਾਂਦੇ ਨੇ। ਫਿਰ ਸਾਹਾ ਬੰਨ੍ਹਣਾ, ਚੂੜੀਆਂ ਪਾਉਣੀਆਂ, ਇਹ ਸਾਰੀਆਂ ਰਸਮਾਂ ਜਿਹੜੀਆਂ ਨੇ ਇਹ ਪੰਜਾਬੀ ਵਿਆਹਾਂ ਦੇ ਵਿੱਚ ਵੇਖਣ ਨੂੰ ਮਿਲਦੀਆਂ ਸੀ, ਕਿਤੇ ਕਿਤੇ ਅੱਜ ਵੀ ਮਿਲਦੀਆਂ। ਲੇਕਿਨ ਹੁਣ ਤਾਂ ਦੋਸਤੋ ਪਤਾ ਹੀ ਕੁਛ ਨਹੀਂ ਲੱਗਦਾ ਹੈ। ਦੋ ਚਾਰ ਘੰਟੇ ਦਾ ਵਿਆਹ ਹੁੰਦਾ ਹੈ, ਉਹੀ ਮਹਿਮਾਨ ਸੰਭਾਲਣੇ ਮੁਸ਼ਕਲ ਹੋ ਜਾਂਦੇ ਆ। ਤੇ ਦੋਸਤੋ ਅੱਜ ਤਾਂ ਦੋ ਚਾਰ ਘੰਟੇ ਵਿਆਹ ਰੱਖਣਾ ਵੀ ਬਹੁਤ ਮੁਸ਼ਕਲ ਹੁੰਦਾ ਹੈ, ਪਤਾ ਨਹੀਂ ਕਦੋਂ ਕੀ ਹੋ ਜਾਣਾ। ਖੈਰ ਮੈਂ ਤਾਂ ਇਸ ਐਪੀਸੋਡ ਦੇ ਆਖਰ 'ਚ ਇਹੀ ਕਹਾਂਗਾ, ਵਿਆਹ ਕਰਵਾਉਣਾ ਮਰਦਾਂ ਦਾ ਕੰਮ ਹੈ, ਕਰਵਾਉਣਾ ਚਾਹੀਦਾ ਹੈ, ਔਰ ਜੇ ਨਾ ਕਰਵਾਵੇ ਤਾਂ ਅਧੂਰੀ ਜ਼ਿੰਦਗੀ ਹੁੰਦੀ ਹੈ। ਮੈਂ ਫਿਰ ਕਹਿੰਦਾ ਮਰਦਾਂ ਦਾ ਕੰਮ ਹੈ, ਵਿਆਹ ਕਰਾਉਣਾ ਚਾਹੀਦਾ ਹੈ ਤੇ ਵਿਆਹ ਤੋਂ ਬਿਨਾਂ ਜ਼ਿੰਦਗੀ ਅਧੂਰੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।